ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਪਹੁੰਚ ਹੈਗੀ ਆ ਪਿੰਡ ਸਭਰਾ, ਵੱਡੇ ਸਭਰਾ ਪਿੰਡ ਆ ਦੋਸਤੋ, ਮਾਝੇ ਦਾ ਪਿੰਡ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਠੀਕ ਆ, ਤੇ ਖਾਸ ਵਿਜ਼ਿਟ ਜਿਹੜੀ ਹੈਗੀ ਤੁਸੀਂ ਪਿੰਡ ਸਭਰਾ ਕਰਨੀ ਹੈਗੀ ਆ। ਸੱਤ ਮਾਰਚ ਦੋਸਤੋ ਅੱਜ ਵੀਡੀਓ ਆਪਾਂ ਬਣਾ ਰਹੇ ਹਾਂ ਤੇ ਸਮਾਂ ਤੁਸੀਂ ਜ਼ਰੂਰ ਜਿਹੜਾ ਨੋਟ ਕਰ ਲਿਓ। ਸਮਾਂ ਜਿਹੜਾ ਦੋਸਤੋ ਸਾਢੇ ਪੰਜ ਵਜੇ ਦਾ ਸਮਾਂ ਹੈਗਾ ਸ਼ਾਮ ਦਾ। ਐਨੀਮਲ ਤੁਹਾਨੂੰ ਅੱਜ ਦਿਖਾਵਾਂਗੇ, ਘੱਟੋ ਘੱਟ ਵੀ ਅੱਠ ਨਗ ਹੋਣਗੇ ਟੋਟਲ, ਵਹਿੜਾਂ ਹੋਣਗੀਆਂ, ਜਿਨ੍ਹਾਂ ਦੇ ਵਿੱਚੋਂ ਕੋਈ ਚਾਰ ਨਗ ਜਿਹੜੇ ਹੈਗੇ ਦੋਸਤੋ ਉਹ ਗੱਭਣ ਹੈਗੇ ਆ। ਠੀਕ ਆ, ਬਾਕੀ ਵਹਿੜਾਂ ਜਿਹੜੀਆਂ ਹੈਗੀਆਂ ਤਿੰਨ ਤੋਂ ਚਾਰ ਜਾਂ ਤਿੰਨ ਵਹਿੜਾਂ ਬਿਲਕੁਲ ਸੂਈਆਂ ਸਵਾਈਆਂ, ਇੱਕ ਤੋਕੜ ਗੱਭਣ ਵਹਿੜ ਦਿਖਾਵਾਂਗੇ ਤੁਹਾਨੂੰ ਆਪਾਂ ਲਾਸਟ ਐਂਡ ਤੇ। ਠੀਕ ਆ, ਪਸ਼ੂ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ ਦੋਸਤੋ, ਖਾਸ ਤੌਰ ਤੇ ਜੇਕਰ ਵਹਿੜਾਂ ਢੁੱਕੀਆਂ ਨੇ ਉਹਨਾਂ ਨੂੰ ਤਿੱਪ ਕੇ ਤਸੱਲੀ ਕਰ ਲਿਓ। ਜਿਹੜੀਆਂ ਖਾਸ ਤੌਰ ਤੇ ਵਹਿੜਾਂ ਸੂਈਆਂ ਨੇ ਉਹਨਾਂ ਦੀ ਚੁਵਾਈ ਹੈਗੀ ਆ ਇੱਕ ਟਾਈਮ ਦੀ, ਦੋ ਟਾਈਮ ਦੀ ਚੁਵਾਈ ਆ, ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਠੀਕ ਆ, ਬਾਕੀ ਗੱਲਬਾਤ ਆਪਾਂ ਕਰਾਂਗੇ ਵੀਰ ਦੇ ਨਾਲ ਪ੍ਰੋਪਰ ਜਿਹੜੀ ਆ ਦੋਸਤੋ, ਪ੍ਰੋਪਰ ਇਨਫੋਰਮੇਸ਼ਨ ਲਵਾਂਗੇ ਇਹਨਾਂ ਵਹਿੜਾਂ ਦੇ ਰਿਗਾਰਡਿੰਗ। ਇੱਕ ਵੀਡੀਓ ਜਿਹੜੀ ਆ ਦੋਸਤੋ ਆਪਾਂ ਕੁਝ ਦਿਨ ਪਹਿਲਾਂ ਪਾਈ ਸੀਗੀ ਇਸ ਘਰੋਂ, ਅੱਜ ਸੈਕਿੰਡ ਵੀਡੀਓ ਆਪਣੀ ਹੈ। ਤੇ ਆਜੋ ਜਾਣਦੇ ਆ ਕੀ ਭਾਅ ਪੜਤਾ, ਕਿੰਨਵੇਂ ਸੂਬੇ ਅੱਗੇ ਵਹਿੜਾਂ ਸੂਣ ਜਾ ਰਹੀਆਂ ਨੇ। ਖਾਸ ਤੌਰ ਤੇ ਇਸ ਘਰੇ ਜਿਹੜੀਆਂ ਵਹਿੜਾਂ ਦੋਸਤੋ ਅਵੇਲੇਬਲ ਹੁੰਦੀਆਂ ਨੇ, ਅੱਠ ਦਸ ਵਹਿੜਾਂ ਐਵਰੀ ਟਾਈਮ ਜਿਹੜੀਆਂ ਅਵੇਲੇਬਲ ਹੁੰਦੀਆਂ ਨੇ। ਮਹਾਰਾਸ਼ਟਰਾ, ਗੁਜਰਾਤ ਜਿਹੜੀ ਆ ਦੋਸਤੋ ਆਨਲਾਈਨ ਡਿਲੀਵਰੀ ਦੀ ਜਿਹੜੀ ਫੈਸਿਲਿਟੀ ਆ ਉਹ ਵੀ ਅਵੇਲੇਬਲ ਆ। ਇਸ ਘਰੋਂ ਜਿਹੜੇ ਦੋਸਤੋ ਪਸ਼ੂ ਆ ਮਹਾਰਾਸ਼ਟਰਾ, ਗੁਜਰਾਤ ਦੇ ਵਿੱਚ ਸਟੇਟਾਂ ਦੇ ਵਿੱਚ ਜਿਹੜੇ ਜਾਂਦੇ ਰਹਿੰਦੇ ਆ, ਠੀਕ ਆ, ਵਿਕਰੀ ਦੇ ਲਈ ਅਵੇਲੇਬਲ ਨੇ। ਸੋ ਉਹਨਾਂ ਸਟੇਟਾਂ ਦੇ ਵਿੱਚੋਂ ਜੇਕਰ ਕਿਸੇ ਵੀਰ ਨੇ ਪਸ਼ੂ ਖਰੀਦਣਾ ਹੈਗਾ, ਖਾਸ ਤੌਰ ਤੇ ਵਪਾਰੀ ਵੀਰ ਨੇ ਜਾਂ ਕਿਸੇ ਵੀ ਘਰੇਲੂ ਵੀਰ ਨੇ ਘਰੇ ਰੱਖਣ ਵਾਲਾ ਪਸ਼ੂ ਖਰੀਦਣਾ, ਤਾਂ ਤੁਸੀਂ ਵੀਰ ਹਰਪ੍ਰੀਤ ਹੋਣਾ ਦੇ ਨਾਲ ਸੰਪਰਕ ਕਰ ਲਿਓ। ਪਿੰਡ ਸਭਰਾ ਹੈਗਾ, ਠੀਕ ਹੈ ਜੀ, ਵੱਡੇ ਸਭਰਾ ਮਾਝੇ ਦਾ ਪਿੰਡ ਹੈ, ਜੌੜ ਸਿੰਘ ਵਾਲਾ, ਦੁੱਬਲੀ, ਚੀਮਾ, ਬਰਵਾਲਾ, ਹਰੀਕੇ ਪੱਤਣ ਤੋਂ ਜਿਹੜੀ ਦੂਰੀ ਹੈ ਦੋਸਤੋ ਦਸ ਕੁ ਕਿਲੋਮੀਟਰ ਦੀ ਸਾਰੀ ਹੈਗੀ ਹੈ ਦੂਰੀ ਇਸ ਪਿੰਡ ਦੀ। ਆਓ ਕਰਦੇ ਹਾਂ ਗੱਲਬਾਤ ਵਧੇਰੇ ਤੇ ਗੱਲਬਾਤ ਗੁਰਸਾਹਿਬ ਵੀਰ ਦੇ ਨਾਲ ਕਰਦੇ ਹਾਂ। ਠੀਕ ਹੈ ਜੀ, ਆਜੋ ਵੀਰ ਗੁਰਸਾਹਿਬ, ਅੱਗੇ ਆਜੋ ਜੀ। ਸਭ ਤੋਂ ਪਹਿਲਾਂ ਵੀਰ ਗੁਰਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ, ਕਿਰਪਾ ਜੀ ਤੁਹਾਡੀ।
ਤੇ ਗੁਰਸਾਹਿਬ ਵੀਰੇ ਪੂਰੀ ਇਨਫੋਰਮੇਸ਼ਨ ਦੇ ਦਈਏ ਵੀ ਗੁਜਰਾਤ ਦੇ ਵਿੱਚ ਆਪਣੀ ਅਵੇਲੇਬਿਲਟੀ ਹੁੰਦੀ ਹੈ।
ਭਾਜੀ ਗੁਜਰਾਤ ਦੇ ਵਿੱਚ ਆਪਣਾ ਤਬੇਲਾ ਹੈ, ਉੱਥੇ ਹੀ ਗੱਡੀ ਜਾਂਦੀ ਆਪਣੀਆਂ ਹਫ਼ਤੇ ਦੀਆਂ ਦਸ ਗੱਡੀਆਂ ਜਾਂਦੀਆਂ ਵਾ, ਤੇ ਉਸ ਤਰ੍ਹਾਂ ਇੱਥੇ ਵੇਚੀਦਾ ਮਾਲ ਹੁਣ, ਪਹਿਲਾਂ ਗੁਜਰਾਤ ਵਿੱਚ, ਹੁਣ ਇੱਥੇ ਵੇਚੀਦਾ ਭਾਜੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ,
ਆਪਣੇ ਕੋਲ ਦੋਂਦੀਆਂ, ਚੌਗੀਆਂ, ਛਿੱਗੀ ਵੱਛੀ, ਸਾਹੀਵਾਲ, ਜਰਸੀ, ਐਚ ਐਫ ਮਿਲੂਗੀ।
ਹਾਂਜੀ, ਠੀਕ ਹੈ ਜੀ। ਤੇ
ਬਾਕੀ ਵੀਰ ਜੀ ਆਪਣੀ ਚਵਾਈ ਕਰੋ ਦੋ ਟਾਈਮ ਆਣ ਕੇ ਇੱਥੇ, ਜਿੰਨਾ ਤੋਂ ਦੱਸਾਂਗੇ ਉਨੀ ਆਪਣੀ ਗਰੰਟੀ ਨਿਕਲੂਗੀ, ਜਿੰਨਾ ਹੀ ਕਵਾਂਗੇ ਉਨੀ ਆਪਣੀ ਗਰੰਟੀ ਹੈ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ
ਗੁਰਸਾਹਿਬ ਵੀਰੇ ਅੱਜ ਨਗ ਘੱਟੋ ਘੱਟ ਵੀ ਨੌ ਅੱਠ ਅੱਠ ਨਗ ਹੋਣਗੇ।
ਹਾਂਜੀ ਹਾਂਜੀ ਆਪਣੇ ਕੋਲ ਚਾਰ ਵੱਛੀਆਂ ਗੱਭਣਾਂ ਵਾ ਤੇ ਤਿੰਨ ਵੀਰ ਜੀ ਤਾਜ਼ੀਆਂ ਸੂਈਆਂ ਵਾ, ਇੱਕ ਜਾਂ ਦੋ ਦਿਨ ਹੋਏ ਸੂਈਆਂ ਨੂੰ, ਬਾਕੀ ਇੱਕ ਤੋਕੜ ਗੱਭਣ ਵੱਛੀ ਆ ਆਪਣੇ ਕੋਲ।
ਹਾਂਜੀ ਜੀ, ਹਾਂਜੀ, ਠੀਕ ਹੈ ਭਰਾ, ਆ ਜਾਓ ਪਹਿਲੇ ਨੰਬਰ ਤੇ ਵੀਰ।
ਹਾਂਜੀ, ਇਹ ਭਾਜੀ ਵੱਛੀ ਅਜੇ ਦੋਂਦੀ ਆ ਜੀ, ਦੰਦਾ ਜਿਹਾ ਵੱਛੀ, ਲੂਣ ਵੱਛੀ ਆ, ਐਚ ਐਫ ਆ, ਪਹਿਲਾਂ ਤੁਹਾਨੂੰ ਇਹ ਵੀ ਇਹ ਕਾਟੂਨਾ ਦੋਂਦੀ ਜੀ।
ਸੋ ਅੱਛਾ ਜੀ, ਠੀਕ ਆ, ਠੀਕ ਠੀਕ ਆ। ਦੋਂਦੇ ਦੋਂਦੀ ਵੱਛੀ ਆ ਦੋਸਤੋ, ਦੋ ਦੰਦ ਆ ਵੱਛੀ, ਪਹਿਲਾ ਸੂਆ ਪਲੂਣ ਵੱਛੀ ਨੇ ਸੂਣਾ।
ਹਾਂਜੀ ਉਤਰਾ ਭਾਵੇਂ ਘਰੇ ਬੈਠਾ ਰਵੇ ਸਾਰੀ ਦਿਹਾੜੀ।
ਤੇ ਦਿਨ ਸਾਹਿਬ ਕਿੰਨੇ ਲੈ ਜੂ?
ਭਾਜੀ ਅੱਠ ਦਿਨ ਕੱਢੂਗੀ,
ਅੱਠ ਦਿਨ ਕੱਢੂਗੀ, ਅੱਠ ਦਿਨ ਲੈ ਜੂਗੀ। ਠੀਕ ਆ,
ਪੱਚੀ ਪਲੱਸ ਦੀ ਗਰੰਟੀ ਆਪਣੀ।
ਠੀਕ ਆ, ਪੱਚੀ ਪਲੱਸ ਦੀ ਵੀਰਾਂ ਦਾ ਵੀ ਗਾਰੰਟੀ ਆ।
ਕੀ ਤੁਹਾਨੂੰ ਗਿਆ ਵੀ ਉਹਨੇ, ਮੈਂ ਕਿਹੜਾ ਜਾ ਕੇ ਵੇਖਿਆ।
ਚੰਗਾ ਖੁੱਲਾ ਲੇਵਾ ਹੈਗਾ ਦੋਸਤੋ, ਅਡਰ ਦੀ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰ ਲਿਓ।
ਠੀਕ ਹੈ, ਹਾਈਟ ਕੱਦ ਫੁੱਲ ਹੈਗਾ, ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਸੀਲ ਆ।
ਹਾਂ
ਅਜੇ ਅੱਠ ਤੋਂ ਦਸ ਦਿਨ ਲੱਗੇਗੀ ਭਾਜੀ, ਮੱਛੀ ਬਹੁਤ
ਬਿਲਕੁਲ
ਨਸਲ ਕੁਆਲਿਟੀ ਵੀ ਚੰਗੀ ਭਾਜੀ।
ਬਿਲਕੁਲ, ਫੇਸ ਕੁਆਲਿਟੀ ਚੰਗੀ ਹੈ। ਓਵਰਆਲ ਜਿਹੜੀ ਆ ਦੋਸਤੋ ਵੈੜ ਆ ਵੱਡੇ ਕੱਦ ਕਾਠ ਦੇ ਵਿੱਚ ਆ, ਐਚ ਐਫ ਦੀ ਜਿਹੜੀ ਪਿਓਰ ਵੈੜ ਆ, ਠੀਕ ਆ। ਤੇ ਪੱਚੀ ਤੋਂ ਪਲੱਸ ਦੀ ਜਿਹੜੀ ਵੀਰ ਦਾ ਵੀ ਗਾਰੰਟੀ ਹੋਵੇਗੀ, ਅੱਠ ਕੁ ਦਿਨ ਲੈ ਜੂਗੀ ਹਜੇ, ਠੀਕ ਆ।
ਬਸ ਬਸ, ਚੱਲ ਠੀਕ, ਵੀਡੀਓ ਹੀ ਬਣਾਉਂਦਾ, ਬਾਅਦ 'ਚ ਕਰਦੇ ਗੱਲ।
ਠੀਕ ਹੈ ਜੀ,
ਬਾਕੀ ਵੀਰ ਜੀ ਠੰਡੀ ਬਿਲਕੁਲ ਪਹਿਲਣ ਪਲੂਣ ਮੱਛੀ ਸੀਲ ਆ।
ਆ ਕਰੋ ਚੈੱਕ ਜੀ।
ਇਹ ਢਿੱਲਾ ਢੁੱਲਾ ਬਹੁਤ ਹੈ ਭਾਜੀ, ਦਸ ਦਿਨ ਕਰ ਦਿਓ ਵੀਰ ਜੀ।
ਬਿਲਕੁਲ
ਚੰਗੇ ਸੀਮਨ ਦੀ ਮੱਛੀ।
ਠੀਕ ਆ। ਥਣ ਥੁਣ ਜਿਹੜਾ ਦੋਸਤੋ ਵੇਖੋ ਤੁਸੀਂ, ਬਿਲਕੁਲ ਮੁੱਠੀ ਵਾਲਾ ਥਣ ਆ, ਵੇਖੋ, ਠੀਕ ਆ।
ਥਾਣ ਭਾਜੀ ਬਹੁਤ ਸੋਹਣਾ ਲੱਗਾ, ਬਹੁਤ ਸੋਹਣਾ ਥਾਣ ਲੱਗਾ,
ਵੀ ਆਹ ਕਰੋ ਚੈੱਕ,
ਥਾਣ ਬਹੁਤ ਸੋਹਣਾ ਵੀਰ ਜੀ।
ਠੀਕ ਆ। ਬਾਕੀ ਫੇਸ ਕੁਆਲਿਟੀ ਇੱਕ ਵਾਰੀ ਫੇਰ ਦੇਖ ਲਓ। ਪਹਿਲਾ ਸੂਆ ਪਲੂਨ ਜਿਹੜੀ ਦੋਸਤੋ ਵੱਛੀ ਨੇ ਸੂਣਾ, ਠੀਕ ਆ। ਫੁੱਲ ਹਾਈਟ ਆ, ਫੁੱਲ ਹਾਈਟ ਆ, ਲੈਂਥੀ ਆ। ਵੇਲ ਪੱਖੋਂ ਵੇਖੋਗੇ ਤੇ ਵਧੀਆ ਚੰਗੀ ਵਹਿੜ ਆ, ਜਿਹੜੀਆਂ ਆਪਾਂ ਨਾਰਮਲ ਵੱਡੀਆਂ ਵਹਿੜਾਂ ਆਪਾਂ ਅਕਾਊਂਟ ਕਰਦੇ ਉਹਨਾਂ ਵਹਿੜਾਂ ਦੇ ਵਿੱਚ ਗਿਣਤੀ ਆ। ਸਾਹਿਬ ਵੀਰੇ ਕਿੰਨਾ ਮੁੱਲ ਇਹਦਾ?
ਇਹਦਾ ਭਾਈ ਸੱਤਰ ਹਜ਼ਾਰ ਰੁਪਈਆ ਜੀ।
ਸੱਤਰ ਹਜ਼ਾਰ।
ਹਾਂਜੀ, ਬਾਕੀ ਮਾਨ ਤਾਨ ਮੌਕੇ ਤੇ ਹੋ ਜਾਊਗਾ ਜੀ।
ਲੈਸ ਲੂਸ ਪੂਰੀ ਖੁੱਲ੍ਹ ਕੇ ਕਰਦਿਆ ਕਰੋ ਜੀ।
ਹਾਂਜੀ ਹਾਂਜੀ, ਖੁੱਲ ਗਿਆ ਭਾਜੀ ਜਿੰਨਾ ਆਖੋਗੇ।
ਜੀ ਜੀ, ਸੱਤਰ ਹਜ਼ਾਰ ਦਾ ਜਿਹੜੀ ਦੋਸਤੋ ਡਿਮਾਂਡ ਆ, ਠੀਕ ਆ, ਇਸ ਵਹਿੜ ਦੀ।
ਹਾਂਜੀ ਹਾਂਜੀ
ਬਾਕੀ ਮੌਕੇ ਤੇ ਮਾਨਤਾਨ ਜਿਹੜਾ ਹੁੰਦਾ ਗੁੰਜਾਇਸ਼ ਜ਼ਰੂਰ ਹੁੰਦੀ ਹੁੰਦੀ, ਇੱਕ ਵਾਰੀ ਘਰੇ ਵਿਜ਼ਿਟ ਜ਼ਰੂਰ ਕਰ ਲਿਓ। ਇਸ ਤੋਂ ਨੈਕਸਟ ਜਿਹੜੀ ਸੈਕਿੰਡ ਨੰਬਰ ਤੇ ਵਹਿੜ ਆ, ਇਹਦੀ ਵੀਰ ਇਹ ਵੀ ਪਹਿਲਾਂ ਨੇ ਦੂਜਾ ਨੇ ਆ।
ਹਾਂਜੀ ਭਾਈ ਭਾਜੀ ਗੱਭਣ ਬੱਚੀ। ਹਾਂਜੀ, ਨਾ ਇਹ ਦੂਜੇ ਸੂਏ ਭਾਜੀ। ਇਹਨੇ ਛੱਬੀ ਸਤਾਈ ਲੀਟਰ ਪਹਿਲਾਂ ਨੇ ਦੁੱਧ ਕੱਢਿਆ ਜੀ। ਇਹ ਛੇ ਦੰਦ ਆ, ਛਿੱਗੀ ਵੱਛੀ ਹੈ।
ਓਕੇ ਜੀ, ਇਹ ਮੂੰਹੋਂ ਛਿੱਗੀ ਹੈ ਜੀ।
ਹਾਂਜੀ, ਦੰਦਾਂ ਆ।
ਅੱਛਾ, ਮੂੰਹੋਂ ਛਿੱਗੀ ਹੈ ਜੀ ਇਹ, ਸੈਕਿੰਡ ਟਾਈਮਰ ਹੈ ਨਾ।
ਹਾਂਜੀ, ਛਿੱਗੀ ਆ ਜੀ। ਹਾਂਜੀ ਹਾਂਜੀ, ਸਹੀ।
ਆਹ ਕਰੋ ਚੈੱਕ ਜੀ, ਮੂੰਹੋਂ ਛਿੱਗੀ ਵਹਿੜ ਆ ਜਿਹੜੀ ਦੋਸਤੋ ਦੇਖ ਰਹੇ ਹੋ, ਠੀਕ ਆ।
ਬਾਕੀ ਕੱਦ ਵਜਨ ਵੀ ਜੀ ਵੇਖ ਲਓ ਤੁਸੀਂ।
ਕੱਦ ਵਜਨ ਫੁੱਲ ਹੈਗਾ, ਐਕਸਟਰਾ ਆਰਡੀਨਰੀ ਆ।
ਬਹੁਤ ਕਰਦੀ ਕਰਦੀ
ਆਹ ਕਰੋ ਚੈੱਕ ਜੀ, ਫੁੱਲ ਕੱਦ ਵਜਨ ਆ ਜਿਹੜਾ ਦੋਸਤੋ ਇਸ ਵੈੜ ਦਾ, ਠੀਕ ਆ। ਵੱਡੇ ਕੱਦ ਕਾਠ ਦੇ ਵਿੱਚ ਸੈਕਿੰਡ ਟਾਈਮਰ ਵੈੜ ਸੂਣੀ ਆ, ਮੂੰਹੋਂ ਛਿੱਗੀ ਆ। ਇੱਕ ਵਾਰੀ ਆਪਾਂ ਫੇਰ ਰਿਪੀਟ ਕਰ ਦਿੰਦੇ ਆ। ਤੇ ਦਿਨ ਸਾਹਿਬ ਵੀਰੇ ਕਿੰਨੇ ਲੈ ਜੂ ਇਹ?
ਵੀਰ ਜੀ ਦਸ ਦਿਨ ਬਾਕੀ ਆ ਭਾਜੀ।
ਦਸ ਕੁ ਦਿਨ ਲੈ ਜੂਗੀ।
ਹਾਂਜੀ, ਥਾਂ ਤੁਹਾਨੂੰ ਵੀਰ ਜੀ ਬਹੁਤ ਠੰਡੀ ਵੇਖੋ ਕਿੰਨੀ।
ਠੀਕ ਹੈ ਭਰਾ, ਆਹ ਕਰੋ ਚੈੱਕ ਜੀ, ਠੀਕ ਆ। ਬਿਲਕੁਲ ਪੱਧਰ ਲੇਵਾ ਦੋਸਤੋ, ਥਣ ਥੁਣ ਦਾ ਜਿਹੜਾ ਸਾਈਜ਼ ਚੰਗਾ ਹੈਗਾ, ਬਿਲਕੁਲ ਮੁੱਠੀ ਵਾਲਾ ਥਣ, ਠੀਕ ਆ। ਤੇ ਦੂਜਾ ਸੂਆ ਸੂਣੀ। ਤੇ ਸਾਹਿਬ ਇਹਦਾ ਵੀਰ ਕਿੰਨਾ ਮੁੱਲ ਹੈ?
ਵੀਰ ਜੀ ਸੱਤਰ ਹਜ਼ਾਰ ਰੁਪਈਆ ਦਾ ਜੀ।
ਇਹਦਾ ਵੀ ਸੱਤਰ ਹੀ ਆ ਜੀ।
ਹਾਂਜੀ ਹਾਂਜੀ,
ਠੀਕ ਹੈ। ਤੇ ਅਗਲੀ ਵੈੜ ਜਿਹੜੀ ਵੀਰੇ ਇਹਦਾ ਕੀ ਹਿਸਾਬ ਕਿਤਾਬ ਆ?
ਇਹ ਜਵਾਨ ਹੋ ਗਈ ਆ ਜੀ, ਇਹ ਦੂਜੇ ਸੂਏ ਆ।
ਠੀਕ ਆ, ਠੀਕ ਆ। ਦੰਦੋਂ ਜਵਾਨ ਆ ਦੋਸਤੋ, ਤੇ ਸੂਆ ਤੀਜਾ ਕਿ ਦੂਜਾ?
ਹਾਂਜੀ ਹਾਂਜੀ ਹਾਂਜੀ, ਇਹ ਦੂਜਾ ਜੀ।
ਦੂਜਾ ਵੈੜ ਸੂਣ ਜਾ ਰਹੀ ਹੈ ਤੇ ਬਿਲਕੁਲ ਇੱਕ ਰੰਗ ਆ ਦੋਸਤੋ, ਬਿਲਕੁਲ ਬਲੈਕ ਵੈੜ ਆ।
ਹਾਂਜੀ, ਪਹਿਲੇ ਨੇ ਅਠਾਰਾਂ ਲੀਟਰ ਭਾਈ ਦੁੱਧ ਆ ਜੀ।
ਹਾਂਜੀ,
ਪਹਿਲੇ ਨੇ ਅਠਾਰਾਂ ਪਲੱਸ ਦੁੱਧ ਆ ਜੀ।
ਅਠਾਰਾਂ ਪਲੱਸ ਜੀ।
ਹਾਂਜੀ ਹਾਂਜੀ, ਐਤਕੀ ਵੀਹ ਲੀਟਰ ਦੀ ਗਰੰਟੀ ਹੈ।
ਠੀਕ ਆ ਜੀ, ਠੀਕ ਆ।
ਵੀਹ ਪਲੱਸ।
ਸੈਕੰਡ ਟਾਈਮਰ ਜਿਹੜੀ ਵੈੜ ਸੂਣ ਜਾ ਰਹੀ ਹੈ ਦੋਸਤੋ, ਵੀਹ ਤੋਂ ਵੀਰਾਂ ਦਾ ਪਲੱਸ ਦੀ ਯਾਰ ਕੀ ਜਿਹੜੀ ਗਾਰੰਟੀ ਹੋਵੇਗੀ, ਵੀਹ ਤੋਂ ਪਲੱਸ ਦੀ ਜਿਹੜੀ ਮਿਲਕ ਦੀ ਕਪੈਸਿਟੀ ਹੋਵੇਗੀ, ਠੀਕ ਆ।
ਬਾਕੀ ਵੀਰ ਜੀ ਆਪਾਂ ਮਾਲ ਲਈਦਾ ਫਿਰ ਕੇ ਵਧੀਆ ਠੰਡਾ, ਇਹ ਮਾਲ ਹੁੰਦਾ ਆਪਣੇ ਕੋਲ, ਇਹ ਨਹੀਂ ਕਿ ਗਾਂ ਗਰਮ ਹੋ ਆਪਣੀ।
ਹਾਂਜੀ,
ਕੰਮ ਚੱਡੇ ਦੀ ਬਹੁਤ ਸੋਹਣੀ।
ਬਾਕੀ ਲੇਵਟੀ ਜਿਹੜੀ ਆ ਦੋਸਤੋ ਖੂਬਸੂਰਤ ਆ। ਆਹ ਵੇਖੋ,
ਭਾਜੀ ਅੱਠ ਦਿਨ ਕੱਢ ਦੂਗੇ।
ਅੱਠ ਕੁ ਦਿਨ ਲੈ ਜੂ ਸਮਾਂ।
ਹਾਂਜੀ ਰਾਜ ਵੀਰੇ ਅੱਠ ਦਿਨ।
ਠੀਕ ਹੈ। ਤੇ ਇਹਦਾ ਵੀਰ ਸਾਹਿਬ ਕਿੰਨਾ ਮੁੱਲ?
ਭਾਜੀ ਪਚਵੰਜਾ ਹਜ਼ਾਰ ਦੀ। ਹਾਂ ਲੱਗਦਾ।
ਪਚਵੰਜਾ ਹਜ਼ਾਰ।
ਹਾਂਜੀ ਹਾਂਜੀ ਹਾਂਜੀ, ਕੋਈ ਮਾਨਤਾਨ ਕਰ ਲਾਂਗੇ ਮੌਕੇ ਤੇ ਵੀਰ ਜੀ।
ਹਾਂ ਨਾ ਹੀ ਹੈ, ਉਹ ਤਾਂ ਹੋਣਾ ਹੀ ਹੈ ਜੀ। ਉਹ ਤਾਂ ਹਰ ਇੱਕ ਵੈੜ ਦੇ ਵਿੱਚੋਂ ਜਿਹੜੇ ਭਰਾ ਦਾ ਬਣਦਾ ਜ਼ਰੂਰ ਕਰਨਾ।
ਹਾਂਜੀ ਹਾਂਜੀ। ਬਾਕੀ ਥਾਣ ਚੱਡੇ ਦੀ ਵੇਖੋ ਜੀ ਕਿੰਨੀ ਬਣਤਰ ਆ, ਸੋਹਣੀ ਹੈ। ਥਾਣ ਚੱਡੇ ਦੀ ਬਹੁਤ ਸਾਫ, ਢਿੱਲਾ ਢਿੱਲਾ ਬਹੁਤ ਹੈ ਜੀ।
ਆਹ ਦੇਖੋ ਜੀ, ਠੀਕ ਆ, ਕਮਾਲ ਦੀਆਂ ਵਹਿੜਾਂ ਦੋਸਤੋ, ਠੀਕ ਆ।
ਹੱਥ ਘੁਮਾਵੇ ਤੁਹਾਨੂੰ ਕੋਈ।
ਵੱਡੇ ਛੋਟੇ ਭਾਅ ਹਰ ਇੱਕ ਤਰ੍ਹਾਂ ਦੇ ਅਵੇਲੇਬਲ ਆ। ਜੇਕਰ ਮੈਂ ਮੋਟੇ ਤੌਰ ਤੇ ਗੱਲ ਕਰਾਂ ਵੀ ਪੰਤਾਲੀ ਪੰਜਾਹ ਹਜ਼ਾਰ ਤੋਂ ਲੈ ਕੇ ਸਟਾਰਟ ਵੀ ਅੱਸੀ ਪਝੱਤਰ ਸੱਤਰ ਤੱਕ ਜਿਹੜੀਆਂ ਵਹਿੜਾਂ ਅਵੇਲੇਬਲ ਨੇ, ਠੀਕ ਆ। ਹਰ ਟਾਈਮ ਹੁੰਦੀਆਂ ਵੀ ਇਹ ਨਹੀਂ ਵੀ ਅੱਜ, ਵੀ ਜਦੋਂ ਵੀ ਸੰਪਰਕ ਕਰੋਗੇ ਮਿਲਦੀਆਂ ਰਹਿਣਗੀਆਂ।
ਆ ਵੀ ਵੀਰ ਜੀ ਬੱਚੀ ਆ ਵੀ ਗਾਂ ਗੱਭਣ।
ਤੇ ਇਸ ਦੀ ਵੀਰ ਕੀ ਡਿਟੇਲ ਹੁਣ?
ਇਹ ਭਾਜੀ ਗੱਭਣ ਹੈ ਗਾਂ।
ਗੱਭਣ ਹੈ ਨਾ, ਤੇ ਸੂਆ ਵੀ ਦੂਜਾ ਹੀ ਹੈ।
ਹਾਂਜੀ ਹਾਂਜੀ। ਤੇ ਇਹ ਭਾਜੀ ਸੱਤ ਤੋਂ ਅੱਠ ਦਿਨ ਲਊਗੀ ਤੇ ਚੌਦਾਂ ਪੰਦਰਾਂ ਲੀਟਰ ਦੁੱਧ ਭਾਜੀ
ਦਿਨ ਕਿੰਨੇ ਕੁ ਲੈ ਜੂਗੀ? ਸੱਤ ਤੋਂ ਅੱਠ ਦਿਨ ਸਮਾਂ ਲੈ ਜੂ ਇਹ ਵੀ। ਪੰਦਰਾਂ ਕੁ ਲੀਟਰ ਦੀ ਮਿਲਕ ਦੀ ਜਿਹੜੀ ਕਪੈਸਿਟੀ ਹੈਗੀ ਆ, ਠੀਕ ਆ।
ਥਾਣ ਚੱਡੇ ਦੀ ਬਹੁਤ ਸੋਹਣੀ ਭਾਜੀ,
ਤੇ ਆਹ ਲੇਵਾ ਤੁਸੀਂ ਵੇਖ ਕੇ ਚੈੱਕ ਕਰ ਲਿਆ ਕਰੋ ਜੀ, ਬਿਲਕੁਲ ਮੋਟਾ ਗੁੱਲ ਥਾਣਾ।
ਠੰਡੀ ਬਹੁਤ ਸੀਲ ਬਹੁਤ ਹੈ ਭਾਜੀ, ਇੱਕਦਮ ਠੰਡੀ ਭਾਜੀ। ਭਾਜੀ ਥਾਣ ਚੱਡੇ ਦੀ ਬਣਤਰ ਬਹੁਤ ਹੈ।
ਬਿਲਕੁਲ ਜੀ ਬਿਲਕੁਲ। ਬਾਕੀ ਆਹ ਫੇਸ ਕੁਆਲਿਟੀ ਦੇਖੋ, ਠੀਕ ਆ। ਇਹ ਵੀ ਸੈਕਿੰਡ ਟਾਈਮਰ ਆ ਦੋਸਤੋ, ਦੂਜੇ ਸੂਬੇ ਆ, ਠੀਕ ਆ। ਪਹਿਲਾਂ ਵਹਿੜਾਂ ਤੁਹਾਨੂੰ ਦਿਖਾ ਦਿਖਾਈਆਂ ਪਲੂਨ ਸੀ ਇੱਕ ਵਹਿੜ ਜਿਹੜੀ, ਬਾਕੀ ਸਾਰੀਆਂ ਦੂਜੇ ਦੂਜੇ ਸੂਬੇ ਆ। ਤੇ ਇਹਦੀ ਵੀਰ ਸਾਹਿਬ ਕੀਮਤ ਕਿੰਨੀ ਰੱਖੀ?
ਇਹ ਭਾਜੀ ਬਿਆਲੀ ਹਜ਼ਾਰ ਦੀ ਦੇ ਦਾਂਗੇ।
ਬਿਆਲੀ ਹਜ਼ਾਰ ਦੀ ਵੱਛੀ ਆ।
ਹਾਂਜੀ ਹਾਂਜੀ
ਤੇ ਦਿਨ ਇਹਨੇ ਵੀ ਅੱਠ ਕੁ ਜੇ ਮੈਨੂੰ ਸੁਣਦੀ ਨਹੀਂ, ਘੱਟੋ ਘੱਟ ਲੜ ਲੁੜ ਤਾਂ ਉਵੇਂ ਦੱਸਣ ਦੇ ਹਜੇ, ਢਿੱਲਾ ਢੋਲਾਂ ਤਾਂ ਬਹੁਤ ਦਿਸੀ ਜਾਂਦੀਆਂ।
ਭਾਜੀ ਅੱਠ ਦਿਨ ਕੱਢ ਜੂਗੀ ਜੀ। ਹਾਂਜੀ ਹਾਂਜੀ, ਬਹੁਤ ਹਾਂਜੀ ਬਹੁਤ ਢਿੱਲਾ,
ਆਹਾ, ਤੇ ਮੋਟਾ ਗੁੱਲ ਥਾਣਾ ਦੋਸਤੋ, ਥਣ ਥੁਣ ਦੀ ਜਿਹੜੀ ਸਫਾਈ ਆ ਪੂਰੀ ਆ।
ਥਣ ਚੱਡੇ ਦੀ ਬਹੁਤ ਸੋਹਣੀ।
ਵਿੱਥਾਂ ਵਿਰਲਾਂ ਜਿਹੜਾ ਡਿਫਰੈਂਸ ਆ, ਆਹ ਦੇਖੋ ਜੀ, ਆਹ ਕਰੋ ਚੈੱਕ, ਠੀਕ ਆ। ਇਸ ਤੋਂ ਨੈਕਸਟ ਜਿਹੜੀ ਵਹਿੜ ਵੀਰੇ ਦਾ ਕੀ ਡਿਟੇਲ ਹੋਣਾ?
ਇਹ ਭਾਈ ਜੀ ਸੂਈ ਆ।
ਇਹ ਸੂਈ ਹੈ ਨਾ ਜੀ,
ਹਾਂਜੀ, ਚੌਦਾਂ ਲੀਟਰ ਬੋਲਾ, ਪਰਸੋਂ ਹੀ ਸੂਈ ਹੈ ਜੀ।
ਐਸਾ ਸੂਆ ਦੂਜਾ ਇਹਦਾ ਪਹਿਲਾਂ ਨਹੀਂ?
ਹਾਂਜੀ, ਦੂਜੀ ਸੂਈ।
ਦੂਜੇ ਹੈ ਨਾ ਜੀ।
ਹਾਂਜੀ, ਪਹਿਲੇ ਨੇ ਅਠਾਰਾਂ ਪਲੱਸ ਤੋਂ ਦਿੱਤਾ।
ਪਹਿਲਾਂ ਨੇ ਅਠਾਰਾਂ ਤੋਂ ਪਲੱਸ ਜਿਹੜਾ ਦੁੱਧ ਦਿੱਤਾ, ਦੂਜੇ ਸੂਏ ਸੂਈ ਆ, ਬੌਲੇ ਦੇ ਵਿੱਚ ਆ ਦੋਸਤੋ, ਕੱਲ੍ਹ ਦੀ ਸੂਈ ਆ, ਠੀਕ ਆ।
ਫੇਸ ਫੂਸ ਵੇਖੋ ਬਹੁਤ ਸੋਹਣਾ।
ਪੂਰੇ ਜ਼ੋਰ ਦੇ ਵਿੱਚ ਆ ਤੇ ਪੂਰੀ ਵੱਡੀ ਵਹਿੜ ਆ ਜਿਹੜੀ ਦੋਸਤੋ, ਆਹ ਕਰੋ ਚੈੱਕ।
ਹੈਲੋ, ਹਾਂ।
ਬਾਕੀ ਠੰਡੀ ਠੰਡੀ ਭਾਜੀ ਬਹੁਤ ਆ, ਇੱਕਦਮ ਸੀ।
ਆ ਲਓ, ਇਹ ਦੋਸਤੋ ਵੈੜ ਸੂਈ ਸਵਾਈ ਆ ਤੇ ਕੱਲ ਦੀ ਸੂਈ ਹੈ ਨਾ ਜੀ, ਕੱਲ ਦੀ ਸੂਈ ਹੈ ਨਾ।
ਚੌਦਾਂ ਲੀਟਰ ਬੋਲਾ ਜੀ, ਚੌਦਾਂ ਲੀਟਰ ਬੋਲਾ। ਹਾਂਜੀ ਹਾਂਜੀ।
ਮਗਰ ਬੱਚਾ ਬੱਚਾ ਨਹੀਂ ਦੇਖੀ ਜੀ, ਮਗਰ ਬੱਚਾ ਮੇਲ ਕਾਫ ਆ, ਠੀਕ ਆ।
ਇਹਦੀ ਬੱਚਾ ਜੀ। ਹਾਂਜੀ ਹਾਂਜੀ ਹਾਂਜੀ। ਕੱਦ ਵਜਨ ਦੀ ਬਹੁਤ ਚੈੱਕ ਕਰੋ।
ਬਾਕੀ ਦੋਸਤੋ ਵੇਰਵਾ ਪਾ ਕੇ ਚੀਜ਼ ਦੀ ਤੁਸੀਂ ਨਾ ਗੱਲਬਾਤ ਕਰ ਲਿਓ ਵੀ ਜਿੰਨੇ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਰਹੇ, ਪੰਜਵੇਂ ਨੰਬਰ ਤੇ ਮੇਰੇ ਖਿਆਲ ਨਾਲ ਵੀ ਇਹ ਪੰਜਵੇਂ ਨੰਬਰ ਤੇ ਆ ਤੇ ਇਹ ਸੂਈ ਸਵਾਈ ਵਹਿੜ ਆ। ਬਾਕੀ ਚਾਰ ਵਹਿੜਾਂ ਪਹਿਲਾਂ ਦਿਖਾਈਆਂ, ਟੁੱਕੀਆਂ ਦਿਖਾਈਆਂ ਆਪਾਂ ਤੁਹਾਨੂੰ।
ਲਓ ਜੀ, ਚੌਦਾਂ ਠੰਡੀ ਆ ਜੀ, ਸੀਲ ਹੈ ਬਿਲਕੁਲ।
ਆਹ ਥਣਾ ਦੋਨਾਂ ਦੀ ਵੇਖੋ ਜੀ।
ਕੱਲ ਨੂੰ ਬੱਚਾ ਮਰ ਜੇ, ਗੱਲ ਕੋਈ ਨਹੀਂ ਚੋ।
ਹਾਂ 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 ਮੇਲ ਕਾਫ ਆ, ਕੱਲ ਦੀ ਸੂਈ ਆ ਤੇ ਜੇਰ ਸਾਹ ਬਈ ਪ੍ਰੋਪਰ ਪੈ ਗਈ।
ਬਿਲਕੁਲ ਜੇਰ ਦੀ ਆਪਣੀ ਗਰੰਟੀ ਰਹੂਗੀ ਭਾਜੀ।
ਤੇ ਥਣਾ ਦੀ ਚਵਾਈ ਕਿਵੇਂ ਨਿਕਲੀ ਹੈ ਜੀ?
ਬਿਲਕੁਲ ਭਾਜੀ ਸਾਫ਼ ਹੈ ਜੀ, ਥਣਾ ਦੀ ਆਪਣੀ ਗਰੰਟੀ ਹੈ ਜੀ ਤੁਹਾਡੇ ਘਰ ਤੱਕ।
ਬਿਲਕੁਲ ਚਵਾਈ ਸਾਹਿਬ, ਠੀਕ ਆ ਜੀ।
ਦੋ ਟਾਈਮ ਚੋ, ਤਸੱਲੀ ਕਰੋ, ਫਿਰ ਪੈਸੇ ਦਿਓ।
ਅੱਛਾ, ਤੇ ਮੁੱਲ ਇਹਦਾ ਲੈ ਦੀ ਕੀ ਕਰਦੇ ਆ?
ਭਾਜੀ ਪਚਵੰਜਾ ਦੀ ਹਾਂ ਨਾ, ਬਸ ਲਾਸਟ ਪਚਵੰਜਾ ਹਜ਼ਾਰ।
ਲਾਸਟ ਪਚਵੰਜਾ, ਪਚਵੰਜਾ ਦੀ ਜਿਹੜੀ ਦੋਸਤੋ ਹਾਂ ਨਾ ਹੈ ਵੀਰਾਂ ਦਾ, ਠੀਕ ਆ।
ਹਾਂਜੀ ਹਾਂਜੀ।
ਤੇ ਸੂਈ ਕੱਲ ਦੀ ਆ, ਜੇਰ ਪ੍ਰੋਪਰ ਪਈ ਆ, ਥਣਾ ਦੀ ਬਿਲਕੁਲ ਜਮਾ ਓਕੇ ਰਿਪੋਰਟ ਆ।
ਜੇਰ ਦੀ ਆਪਣੀ ਗਰੰਟੀ।
ਇਹ ਤੁਸੀਂ ਤਸੱਲੀ ਆਪ ਘਰੇ ਵਿਜ਼ਿਟ ਕਰਕੇ ਵੀ ਕਰ ਲਿਓ। ਜਿਹੜਾ ਪਸ਼ੂ ਸੋਇਆ, ਮੈਂ ਪਹਿਲਾਂ ਕਹਿ ਤਾ ਸੀ ਜਿਹੜਾ ਸੂਣ ਵਾਲਾ ਨੂੰ ਤਿੱਪ ਕੇ ਫੇਰ ਬੂਹੇ ਤੋਂ ਬਾਹਰ ਲੈ ਕੇ ਜਾਇਓ ਮੇਰਾ ਵੀਰ, ਚੰਗਾ ਜੀ। ਇਹ ਜਿਹੜੀ ਆਪਦੀ ਬਿਲਕੁਲ ਤਸੱਲੀ ਨਰਕ ਪਰਖ ਕਰ ਲਿਓ। ਇਸ ਤੋਂ ਨੈਕਸਟ ਜਿਹੜੀ ਵਹਿੜ ਆਪਾਂ,
ਭਾਜੀ ਚੌਗੀ ਵੱਛੀ ਹੈ, ਸਾਹੀਵਾਲ, ਪਿਓਰ ਸਾਹੀਵਾਲ ਦੀ ਵੱਛੀ ਹੈ ਜੀ।
ਠੀਕ ਹੈ, ਮੂੰਹ ਚੌਕੀ ਹੈ ਜੀ, ਠੀਕ ਹੈ ਜੀ।
ਹਾਂਜੀ, ਚੌਕੀ ਦੰਦ ਵੇਖ ਕੇ ਲਿਓ, ਚੌਕੀ ਵੱਛੀ ਕਾਨੂੰਨ ਹੈ ਜੀ।
ਮੂੰਹ ਚੌਕੀ ਹੈ ਦੋਸਤੋ, ਪਲੂਣ ਜਿਹੜੀ ਵੱਛੀ ਹੈ ਸੂਣੀ ਆ, ਪਹਿਲਾ ਸੂਆ ਫਸਟ ਟਾਈਮਰ ਅੱਗੇ ਸੂਣ ਜਾ ਰਹੀ ਆ।
ਸਾਨੂੰ ਬਹੁਤ
ਤੇ ਇਹ ਸੂਈ ਹੈ ਜੀ, ਇਹ ਸੂਈ ਆ।
ਹਾਂਜੀ ਸੂਈ ਹੈ ਜੀ, ਇਹਦਾ ਚੌਦਾਂ ਲੀਟਰ ਬੋਲਾ ਜੀ।
ਇਹ ਦੋਸਤੋ ਪਹਿਲਾ ਸੂਆ ਜਿਹੜੀ ਵਹਿੜ ਸੂਈ ਆ, ਠੀਕ ਆ। ਤੇ ਮੂੰਹ ਚਾਰ ਦੰਦ ਆ ਬਿਲਕੁਲ।
ਉਹਦਾ ਫੋਨ ਨਹੀਂ ਚਾਹੀਦਾ ਫਿਰ।
ਤੁਸੀਂ ਚਾਰ ਦੰਦ ਜਿਹੜੇ ਦੋਸਤੋ ਪੁੱਟ ਕੇ ਮੂੰਹ ਵੀ ਦੇਖ ਸਕਦੇ ਹੋ ਘਰੇ ਵਿਜ਼ਿਟ ਕਰਕੇ।
ਠੰਡੀ ਬਿਲਕੁਲ ਸੀਲ ਠੰਡੀ ਹੈ ਭਾਜੀ,
ਆਹ ਕਰੋ ਚੈੱਕ ਜੀ। ਕੱਦ ਕਾਠੀ ਜਿਹੜਾ ਦੋਸਤੋ ਪੂਰੀ ਜਵਾਨ ਆ, ਵੈਸੇ ਵੀ ਆਪਾਂ ਗੱਲ ਕਰੀਏ ਤਾਂ ਵੱਡੇ ਕੱਦ ਕਾਠ ਦੇ ਵਿੱਚ ਵਹਿੜ ਆ, ਠੀਕ ਆ। ਸੂਆ ਪਹਿਲਾ ਸੂਈ ਆ।
ਠੰਡੀ ਭਾਜੀ ਬਿਲਕੁਲ। ਇੱਕ ਭਾਈ ਆ ਦੇਖੋ ਜਿਸ ਤਰ੍ਹਾਂ ਮਰਜ਼ੀ, ਠੰਡੀ ਬਿਲਕੁਲ ਸੀਲ ਹੈ ਜੀ, ਥਣ ਚੱਡੇ ਦੀ ਬਹੁਤ ਫਿੱਟ ਹੈ।
ਬਾਕੀ ਬੱਚੇ ਅੰਦਰ ਬੰਨਣ ਕਰਕੇ ਥੋੜਾ ਪਸ਼ੂ ਭੱਜਦਾ, ਉਧਰ ਬੱਚਿਆਂ ਨੂੰ ਤਮਾ ਕਰਦਾ ਜਾਣ ਦਾ। ਤੇ ਸਾਹੀਵਾਲ ਦੇ ਵਿੱਚ ਜਿਹੜੀ ਦੋਸਤੋ ਵਹਿੜ ਆ, ਕੱਦ ਕਾਠੀ ਪੂਰਾ ਐਚ ਐਫ ਵਹਿੜ ਵਰਗਾ ਤਕਰੀਬਨ ਤੁਸੀਂ ਕੱਦ ਕਾਠ ਦੇਖ ਰਹੇ ਹੋ, ਠੀਕ ਆ। ਥਣਾ ਥੁਣਾ ਦੀ ਬਿਲਕੁਲ ਜਮੇ ਪਾਸ ਆ। ਤੇ ਇਹਦਾ ਹੁਣ ਫਿਰ ਬੌਲੇ ਦੇ ਵਿੱਚ
ਹਾਂਜੀ ਭਾਜੀ, ਚੌਦਾਂ ਲੀਟਰ ਬੋਲਾ ਗਰੰਟੀ ਨਾਲ ਆਪਣਾ।
ਚੌਦਾਂ ਲੀਟਰ ਆ ਜੀ।
ਹਾਂਜੀ,
ਤੇ ਮਗਰ ਬੱਚਾ ਕੀ ਦੱਸਿਆ ਸੀ?
ਬੱਚੀ ਮਗਰ।
ਮਗਰ ਬੱਚੀ ਹੈ ਜੀ। ਹਾਂਜੀ, ਠੀਕ ਆ।
ਉਹ ਵੀ ਸਾਹੀਵਾਲ ਦੀ ਜੀ।
ਬੱਚੇ ਬੱਚੇ ਆਪਾਂ ਦੋਨਾਂ ਦੇ ਦਿਖਾ ਦਿੰਨੇ ਆ।
ਹਾਂਜੀ ਹਾਂਜੀ, ਦਿਖਾ ਦਿਓ।
ਸਾਹੀਵਾਲ ਦੀ ਬੱਚੀ ਆ, ਕੱਲ੍ਹ ਹੀ ਸੂਈ ਆ ਵੀ।
ਹਾਂਜੀ ਹਾਂਜੀ ਹਾਂਜੀ, ਕੱਲ੍ਹ ਸੂਈ ਹੈ ਜੀ। ਅਰਜੂ ਦੀ ਆਪਣੀ ਗਰੰਟੀ ਰਹੋ ਵੀਰ ਜੀ, ਫੁੱਲ ਗਰੰਟੀ ਹੈ।
ਅੱਛਾ, ਦੁੱਧ ਕਿੰਨਾ ਕਨਫਰਮ ਕਰਾਇਓ, ਦੁੱਧ ਕਿੰਨਾ?
ਚੌਦਾਂ ਲੀਟਰ ਬੋਲਾ ਪੱਕਾ ਗਰੰਟੀ ਆਪਣੀ।
ਅੱਛਾ ਜੀ, ਚੌਦਾਂ ਲੀਟਰ ਹੈ ਨਾ ਜੀ।
ਹਾਂਜੀ ਹਾਂਜੀ, ਚੋ ਕਿਲੋ ਦੋ ਟਾਈਮ ਤਿੰਨ ਟਾਈਮ ਚੋ ਆਪਣੀ ਤਸੱਲੀ ਕਰੋ ਵੀਰ ਜੀ।
ਠੀਕ ਹੈ ਭਰਾ ਸਾਹਿਬ, ਫਿਰ ਬੱਚੇ ਵੀ ਅੰਦਰ ਦਿਖਾਈਏ ਤੇ ਅੰਦਰ ਦੀਆਂ ਵਹਿੜਾਂ ਵੀ ਦਿਖਾ ਦਈਏ।
ਹਾਂਜੀ
ਇਸ ਤੋਂ ਬਾਅਦ ਦੋਸਤੋ ਦੋ ਵਹਿੜਾਂ ਹੋਰ ਨੇ, ਇੱਕ ਤਾਂ ਅੰਦਰ ਸੂਈ ਸਵਾਈ ਤਾਜੀ ਆ ਤੇ ਇੱਕ ਤੋਕੜ ਗੱਭਣ ਵੀ ਹੈਗੀ ਸ਼ਾਇਦ।
ਹਾਂਜੀ, ਲਓ ਵੀਰ
ਬੱਚੇ ਦੇ ਵੀਰ ਜਿਹੜੀਆਂ ਆਪਾਂ ਜਿਹੜੀਆਂ ਦੋ ਵਹਿੜਾਂ ਦਿਖਾਈਆਂ, ਇੱਕ ਪੰਜਵੇਂ ਨੰਬਰ ਤੇ ਛੇਵੇਂ ਨੰਬਰ ਤੇ ਬੱਚੇ ਦਿਖਾ ਦਈਏ।
ਆ ਵੀਰ ਜੀ ਬੱਚਾ ਡੱਬੀ ਵੇੜ ਦਾ ਆ ਆ ਸ਼ਾਹੀ ਵਾਲ ਦੀ ਬੱਚੀ ਹੈ, ਸ਼ਾਹੀ ਵਾਲ।
ਇਹ ਡੱਬੀ ਵੜ ਦਾ ਬੱਚਾ, ਆਹ ਸਾਹੀਵਾਲ ਦੀ ਬੱਚੀ ਆ ਜਿਹੜੀ ਆਪਾਂ ਵਿਖਾਈ ਨਾ ਤੁਹਾਨੂੰ ਦੋਸਤੋ ਹੁਣ ਛੇਵੇਂ ਨੰਬਰ ਤੇ, ਉਹਦੇ ਮਗਰ ਆ ਬੱਚੀ ਆ, ਆਹ ਬੱਚੀ ਜੇ, ਤੇ ਪਰਲਾ ਜਿਹੜਾ ਬੱਚਾ ਜਿਹੜੀ ਡੱਬੀ ਦਿਖਾਈ ਆ ਪੰਜਵੇਂ ਨੰਬਰ ਤੇ, ਜ਼ਰੂਰ ਤੁਸੀਂ ਜ਼ਿਕਰ ਕਰਕੇ ਗੱਲਬਾਤ ਕਰ ਲਿਓ।
ਹਾਂਜੀ, ਤੇ ਆ ਬੱਚਾ ਉਹ ਪਰਲੀ ਦਾ ਦਹਾਂ ਦਾ ਜੀ।
ਤੇ ਇਹ ਵੀ ਜਿਹੜਾ ਬੱਚਾ ਬੱਚਾ ਹੀ ਹੈ, ਠੀਕ ਆ,
ਆ ਬੱਚੀ।
ਇਹ ਵੀ ਸੂਈ ਹੈ ਜੀ।
ਹਾਂਜੀ ਹਾਂਜੀ, ਇਹ ਬਲੂਨ ਬੱਚੀ ਜੀ।
ਪਹਿਲਾ ਜਿਹੜਾ ਦੋਸਤੋ ਸੂਆ ਸੂਈ ਹੈ, ਬੱਚੀ ਆ, ਤੇ ਇਹਦੇ ਮਗਰ ਬੱਚਾ ਆ ਗਿਆ।
ਹਾਂਜੀ, ਬੱਚਾ ਦਸ ਦਿਨ ਹੋਏ ਸੀ।
ਦਸ ਦਿਨ ਹੋ ਗਏ ਸੂਈ ਨੂੰ। ਕਿੰਨਾ ਕੁ ਦੁੱਧ ਵੀਰ ਜੀ ਰੈਡੀ ਹੁਣ?
ਇਹ ਭਾਜੀ ਇਹਦੇ ਮਨ ਨਹੀਂ ਲਾਇਆ ਇਹਨੇ ਬੱਚੀ ਨੇ, ਘਰੋਂ ਕਿਸੇ ਜਾਈ ਆ ਫਾਰਮ ਦੇ ਵਿੱਚੋਂ, ਬਹੁਤ ਚੰਗੀ ਆ।
ਹਾਂਜੀ ਹਾਂਜੀ, ਤੇਰਾਂ ਲੀਟਰ ਜੀ, ਤੇਰਾਂ ਲੀਟਰ ਪੱਕਾ ਦੁੱਧ ਵੀਰ ਦਾ ਹੋਊਗਾ।
ਤੇਰਾਂ ਲੀਟਰ ਦੁੱਧ। ਇਹ ਗਾਂ
ਤੇ ਵਹਿੜ ਘੱਟੋ ਘੱਟ ਵੀ ਦਸ ਕੁ ਦਿਨ ਹੋ ਗਿਆ ਸੂਈ ਨੂੰ।
ਪਲੂਣ ਹੈ ਜੀ। ਆਹੋ, ਪਲੂਣ।
ਪਲੂਣ ਪਹਿਲਾ ਸੂਆ ਵਹਿੜ ਸੂਈ ਹੈ। ਆਹ ਫੇਸ ਕੁਆਲਿਟੀ ਦੇਖੋ,
ਹਾਂਜੀ, ਪਲੂਣ ਹੈ ਜੀ। ਫੇਸ ਕੁਆਲਿਟੀ ਪਿਓਰ ਐਚ ਐਫ ਜੀ।
ਠੀਕ ਆ, ਪਿਓਰ ਐਚ ਐਫ ਹੈ, ਛੋਟਾ ਜਿਹਾ ਕੰਨ, ਬਾਕੀ ਬੂਥੀ ਪਾਥੀ ਤੁਸੀਂ ਵੇਖੋ ਬਿਲਕੁਲ। ਤੇ ਵਜਨ ਵੁਜਨ ਜਿਹੜਾ ਦੋਸਤੋ, ਕੱਦ ਕਾਠ ਜਿਹੜਾ ਪੂਰਾ ਹੈਗਾ ਵਹਿੜ ਦਾ। ਨਾਰਮਲੀ ਜੇਕਰ ਆਪਾਂ ਗੱਲ ਕਰੀਏ ਫਾਰਮ ਵਾਲੀਆਂ ਵਹਿੜਾਂ ਜਿੱਦਾਂ ਦੀਆਂ ਆਪਾਂ ਦੇਖਦੇ ਹਾਂ, ਉਹੋ ਜਿਹਾ ਕੱਦ ਕਾਠ ਹੈ, ਠੀਕ ਆ। ਆਹ ਥਣ ਥੁਣ ਜਿਹੜਾ ਤੁਸੀਂ ਜ਼ਰੂਰ ਚੈੱਕ ਕਰ ਲਓ। ਬੱਚਾ ਇਹਦੇ ਮਗਰ ਆ ਗਿਆ ਬੱਚਾ ਨਾ, ਆਹ ਬੱਚਾ ਜਿਹੜਾ ਇਹਦੇ ਮਗਰ ਆ ਜਿਹੜਾ ਡੱਬਾ ਬੱਚਾ, ਠੀਕ ਹੈ ਜੀ।
ਹਾਂਜੀ ਹਾਂਜੀ, ਬੱਚਾ।
ਦਸ ਕੁ ਦਿਨ ਦਾ ਸਮਾਂ ਹੋ ਗਿਆ ਵੀਰ ਕਹਿੰਦਾ, ਦਸ ਕੁ ਦਿਨ ਹੋ ਗਏ ਸਮਾਂ ਸੂਈ ਨੂੰ। ਤੇ ਬਾਕੀ ਸਾਹਿਬ ਵੀਰ ਇਹਦਾ ਕੀ ਮੁੱਲ ਕਰ ਦਈਏ?
ਇਹਦਾ ਬਾਈ ਜੀ ਲੈਣ ਦੇਣਾ ਬਿਆਲੀ ਹਜ਼ਾਰ ਰੁਪਏ ਦੀ ਹਾਂ ਨਾ ਇਹਦਾ।
ਬਿਆਲੀ ਹਜ਼ਾਰ ਦੀ।
ਹਾਂਜੀ,
ਬਾਕੀ ਮੇਲ ਮੂਲ ਦਾ ਕੋਈ ਰੱਸੀ ਤੁਸੀਂ ਨਿਆਣਾ ਪਾਉਣ ਦੀ ਲੋੜ ਨਹੀਂ, ਠੀਕ ਹੈ।
ਬਿਲਕੁਲ ਠੰਡੀ ਸੀਲ ਹੈ, ਜਿਸ ਤਰ੍ਹਾਂ ਮਰਜ਼ੀ ਬਹੁ ਜੀ, ਬਿਲਕੁਲ ਠੰਡੀ ਸੀਲ, ਬਿਲਕੁਲ ਚਵਾਈ ਬਰਾਬਰ ਹੈ ਜੀ।
ਤੇ ਚਵਾ ਪੂਰਾ ਸੋਹਣਾ ਇਹਨੂੰ ਵੀ। ਓਕੇ ਵੀਰੇ, ਚਵਾ ਦੋਸਤੋ ਚੰਗਾ, ਕਿਉਂਕਿ ਪਸ਼ੂ ਜਿਹੜਾ ਵਪਾਰ ਦਾ ਵੀਰ ਕੰਮ ਕਰਦੇ ਆ, ਸਟੇਟਾਂ 'ਚ ਲੈ ਕੇ ਜਾਂਦੇ ਆ, ਚਵਾ ਵੱਲੋਂ ਕੋਈ ਫੇਲ ਪਸ਼ੂ ਨਹੀਂ ਲਿਜਾਂਦੇ, ਕਿਉਂਕਿ ਦੂਰੀ ਦਾ ਸਫ਼ਰ ਇਹ ਵੀ ਤੈਅ ਕਰਦੇ ਆ, ਚੀਜ਼ ਚੰਗੀ ਪਾਸ ਜਾਂਦੇ, ਕਿਉਂਕਿ ਉੱਧਰ ਵੀ ਵਪਾਰੀ ਹੈਗੇ ਚੰਗੇ ਤੋਂ ਚੰਗੇ ਨੇ, ਜਿਨ੍ਹਾਂ ਨੇ ਕੋਈ ਪੂਰੀ ਨਰਕ ਪਰਖ ਕਰਕੇ ਤਸੱਲੀ ਵਾਲੀ ਚੀਜ਼ ਖਰੀਦਣੀ ਹੁੰਦੀ ਆ।
ਹਾਂਜੀ, ਨਸਲ ਕੁਆਲਿਟੀ ਬਹੁਤ ਵਧੀਆ।
ਤੇ ਮਾੜਾ ਪਸ਼ੂ ਨਾ ਤਾਂ ਸ਼ੁਰੂ ਤੋਂ ਪਾਉਂਦੇ ਰਹੇ ਹੋਣਗੇ, ਕਿਉਂਕਿ ਸਟੇਟਾਂ ਦੇ ਵਿੱਚ, ਬਾਹਰਲੇ ਸਟੇਟਾਂ ਦੇ ਵਿੱਚ ਪਸ਼ੂ ਜਾਂਦੇ ਆ। ਤੇ ਇੱਥੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ ਦੋਸਤੋ, ਜੇ ਕਿਸੇ ਵੀਰ ਨੇ ਤੁਸੀਂ ਖਰੀਦਣਾ ਚਾਹੁੰਦੇ ਹੋ। ਵਹਿੜਾਂ ਤੁਹਾਨੂੰ ਦਿਖਾਈ, ਨੌ ਅੱਠ ਨੌ ਪੀਸ ਜਿਹੜੇ ਵਹਿੜਾਂ ਦਿਖਾਏ ਆਪਾਂ। ਇਹਦੀ ਵੀਰੇ ਕੀ ਡਿਟੇਲ ਹੁਣ?
ਇਹਦੀ ਬਾਈ ਜੀ ਤਿੰਨਾਂ ਮਹੀਨਿਆਂ ਦੀ ਗੱਭਣ ਹੈ ਜੀ ਤੇ ਸੱਤ ਲੀਟਰ ਦੁੱਧ ਹੈ ਜੀ।
ਇਹ
ਹਾਂਜੀ, ਪਿਓਰ ਐਚ ਐਫ ਦੀ। ਪਹਿਲਾਂ ਨੇ ਇਹਨੇ ਛੱਬੀ ਸਤਾਈ ਲੀਟਰ ਦੁੱਧ ਕੱਢਿਆ ਜੀ।
ਪਹਿਲਾਂ ਨੇ, ਠੀਕ ਹੈ ਜੀ।
ਹਾਂਜੀ, ਹੁਣ ਗੱਭਣ ਵੀ ਆ ਤੇ ਸੱਤ ਲੀਟਰ ਦੁੱਧ ਹੀ ਆ ਜੀ।
ਹੁਣ ਦੂਜੇ ਸੂਬੇ ਲਈ ਕੱਪਣਾ ਜੀ, ਠੀਕ।
ਹਾਂਜੀ ਹਾਂਜੀ
ਹੁਣ ਦੁੱਧ ਅੱਠ ਨੌ ਲੀਟਰ ਜੀ, ਅੱਠ ਨੌ ਲੀਟਰ ਜਿਹੜਾ ਦੋਸਤੋ ਦੁੱਧ ਵਹਿੜ ਥੱਲੇ ਹੈਗਾ, ਤੇ ਸੱਤ ਦੀ ਪੂਰੀ ਗਰੰਟੀ ਆ, ਤਿੰਨ ਮਹੀਨੇ ਦੀ ਚੈੱਕ ਪਾਸ ਆ।
ਹਾਂਜੀ ਹਾਂਜੀ, ਸੱਤ ਦੀ ਪੱਕੀ ਗਰੰਟੀ ਰੱਖੋ ਭਾਜੀ। ਹਾਂਜੀ, ਪਾ
ਬਾਕੀ ਮੇਰੇ ਕਿਸੇ ਵੀਰ ਨੇ ਖਰੀਦਣੀ ਆ, ਤੁਸੀਂ ਆਪਦਾ ਡਾਕਟਰ ਤੋਂ ਚੈੱਕ ਵੀ ਕਰਾ ਲਓ, ਠੀਕ ਆ।
ਬਿਲਕੁਲ ਸੋਹਣੀ ਸੁਨੱਖੀ ਬੱਚੀ ਬਾਈ ਜੀ, ਤੀਹ ਪਲੱਸ ਦੁੱਧ ਹੈ ਜੀ।
ਤੇ ਵਹਿੜੀ ਚੰਗੀ ਆ, ਪੂਰੀ ਸ਼ੌਕੀਨ ਆ, ਬੋਦੀ ਵਾਲੀ ਵਹਿੜ ਆ, ਪੂਰੀ ਜਾਤ ਵਿੱਚ ਆ,
ਵੀਰ ਜੀ ਦੰਦਾ ਹੈ, ਦੋਂਦੀ ਬੱਚੀ।
ਠੀਕ ਆ। ਦੋਂਦੀ ਆ, ਮੂੰਹ ਦੋਂਦੀ ਆ ਜੀ, ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਸੱਤ ਕਿਲੋ ਦੀ ਵੀਰਾਂ ਦਾ ਵੀ ਕੋਈ ਵੀ ਵੀਰ ਗਰੰਟੀ ਆ, ਤੇ ਬਾਕੀ ਤਿੰਨ ਮਹੀਨੇ ਦੀ ਚੈੱਕ ਪਾਸ ਆ।
ਬਿਲਕੁਲ ਠੰਡੀ ਸੀ, ਜਿਸ ਤਰ੍ਹਾਂ ਜੂੜ ਪਾਓ ਨਾ ਪਾਓ ਉਹ ਵੀ।
ਹੂੰ ਠੀਕ ਆ ਜੀ, ਠੀਕ ਆ। ਵੈੜ ਬਹੁਤ ਖੂਬਸੂਰਤ ਆ ਦੋਸਤੋ, ਦੂਜੇ ਸੂਬੇ ਜਾਂਦੇ ਜਾਂਦੇ ਵੈੜ ਹੋਰ ਵੀ ਚੰਗੀ ਬਣ ਜਾਊਗੀ, ਠੀਕ ਆ।
ਇਹਦੀ
ਤੇ ਬਾਕੀ ਸਾਹਿਬ ਇਹਦਾ ਮੁੱਲ ਕਿੰਨਾ ਲੈ ਦੇ, ਕੀ ਕਰੀਏ ਇਹਦਾ?
ਇਹਦਾ ਬਾਈ ਅਠਾਈ ਹਜ਼ਾਰ ਦੀ। ਹਾਂ ਹਾਂਜੀ, ਮਾਨ ਤਾਨ ਬਾਈ ਜੀ ਕਰਦਾ।
ਅਠਾਈ ਹਜ਼ਾਰ ਦੀ ਹੋ ਜਾਊਗਾ ਮਾਨਤਾਨ ਵਿੱਚੋਂ ਫੁੱਲ ਖੁੱਲ ਕੇ ਕਰਨਾ ਆਪਾਂ।
ਹਾਂਜੀ, ਖੁੱਲ ਕੇ ਖੁੱਲ ਕੇ ਜਿੰਨਾ ਖੁੱਲ ਕੇ।
ਹਾਂ ਜ਼ਰੂਰ ਵੀਰੇ। ਤੇ ਸਾਹਿਬ ਭਾਈ ਸੰਪਰਕ ਨੰਬਰ ਜ਼ਰੂਰ ਦੱਸ ਦਿਓ।
ਹਾਂਜੀ, ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ ਜੀ, ਉਨਾਸੀ ਤੇਤੀ ਪੰਜ ਉਣੰਜਾ।
ਹਾਂਜੀ ਹਾਂਜੀ, ਚੁਰਾਸੀ ਤਿੰਨ, ਹਾਂਜੀ, ਠੀਕ ਆ। ਸੋ ਦੋਸਤੋ ਇਹ ਸਨ ਵੀਰ ਸਾਹਿਬ ਗੁਰਸਾਹਿਬ, ਪਿੰਡ ਖਾਸ ਸਭਰਾ ਹੈਗਾ, ਵੱਡੇ ਸਭਰਾ ਮਾਝੇ ਦਾ ਪਿੰਡ ਆ, ਹਰੀਕੇ ਪੱਤਣ ਤੋਂ ਦਸ ਕਿਲੋਮੀਟਰ ਦੀ ਦੂਰੀ ਸਾਰੀ।
ਬਾਕੀ ਬਾਕੀ ਬਾਈ ਜੀ ਇੱਥੇ ਰਹਿਣ ਸਹਿਣ ਦਾ ਆਪਣੇ ਪੂਰਾ ਪ੍ਰਬੰਧ ਆ।
ਹਾਂਜੀ ਹਾਂਜੀ
ਕਿ ਬਾਈ ਨੇ ਦੂਰੋਂ ਨੇੜਿਓਂ ਆਉਣਾ ਹੋਵੇ, ਇੱਥੇ ਰਹਿਣ ਸਹਿਣ ਦਾ ਪੂਰਾ ਪ੍ਰਬੰਧ ਆ। ਦੋ ਟਾਈਮ ਚ ਹੋਵੇ, ਆਪਣੀ ਤਸੱਲੀ ਕਰੇ, ਫਿਰ ਲੋਡ ਕਰੇ।
ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਵੀਰ ਦਾ ਕਹਿਣ ਦਾ ਮਤਲਬ ਇਹ ਹੈ ਵੀ ਕਿਉਂਕਿ ਆਪ ਵੀ ਬਾਹਰ ਸਟੇਟਾਂ ਦੇ ਵਿੱਚ ਜਾਂਦੇ ਰਹਿੰਦੇ ਆ ਪਸ਼ੂ ਲੈ ਕੇ, ਆਨਲਾਈਨ ਡਿਲੀਵਰੀ ਆ, ਆਊਟ ਆਫ ਸਟੇਟ ਪੰਜਾਬ ਦੀ ਗੱਲ ਕਰੀਏ ਤੇ ਬਾਹਰਲੀਆਂ ਸਟੇਟਾਂ ਦੇ ਵਿੱਚ ਆਨਲਾਈਨ ਡਿਲੀਵਰੀ ਆ।
ਬਾਕੀ ਆਨਲਾਈਨ ਡਿਲੀਵਰੀ ਹੈਗੀ ਭਾਈ। ਹਾਂਜੀ, ਮਹਾਰਾਸ਼ਟਰ, ਗੁਜਰਾਤ, ਲੂਣੀ, ਸਿਰੜੀ, ਸਾਰੀ ਜਗ੍ਹਾ ਤੇ ਆਪਣਾ ਮਾਲ ਜਾਂਦਾ ਹੈ।
ਹਾਂਜੀ ਠੀਕ ਹੈ ਜੀ।
ਹਾਂਜੀ,
ਸੋ ਉਸ ਸਟੇਟਾਂ ਵੱਲੋਂ ਕਿਸੇ ਵੀਰ ਨੇ ਖਰੀਦਣਾ ਪਸ਼ੂ, ਤੁਸੀਂ ਆਨਲਾਈਨ ਵੀਰ ਦੇ ਨਾਲ ਸੰਪਰਕ ਕਰ ਲਓ, ਆਨਲਾਈਨ ਡਿਲੀਵਰੀ ਆ, ਰਹਿਣ ਸਹਿਣ ਦਾ ਪੂਰਾ ਪ੍ਰਬੰਧ ਆ। ਜੇਕਰ ਪੰਜਾਬ ਦੇ ਕਿਸੇ ਕੋਨੇ ਦੇ ਵਿੱਚੋਂ ਵੀਰੋ ਤੁਸੀਂ ਆਉਂਦੇ ਹੋ ਤੇ ਘਰੇ ਤੁਸੀਂ ਰਾਤ ਦਿਨ ਦੋ ਟਾਈਮ ਰਹਿ ਕੇ ਚੁਆਈ ਕਰਕੇ ਫਿੱਟ ਆਪਦਾ ਪਸ਼ੂ ਬਹਿੰਦਾ ਤੇ ਫਿਰ ਤੁਸੀਂ ਪਸ਼ੂ ਲੈ ਕੇ ਜਾ ਸਕਦੇ ਹੋ।
ਬਾਕੀ ਬਾਈ ਜੀ ਗੱਬਨ ਦੀ ਆਪਣੀ ਪਿੱਛੇ ਦੀ ਵੀ ਗਰੰਟੀ ਰਹੂਗੀ।
ਠੀਕ ਹੈ ਜੀ, ਹਾਂਜੀ ਠੀਕ ਹੈ ਜੀ, ਠੀਕ ਹੈ।
ਜੇ ਗਾਂ ਪਿੱਛਾ ਮਾਰਦੀ ਆ, ਉਹਦੀ ਆਪਣੀ ਫੁੱਲ ਗਰੰਟੀ ਆ। ਹਾਂਜੀ
ਬਾਕੀ ਗੱਭਣ ਪਸ਼ੂ ਜਿਹੜਾ ਖਾਸ ਤੌਰ ਤੇ ਆ ਪਿੱਛੇ ਦੀ ਥਣਾਂ ਦੀ, ਖਾਸ ਤੌਰ ਤੇ ਥਣਾਂ ਦੀ ਤਿੱਪਣ ਦੇ ਵਿੱਚ ਕੋਈ ਛੱਡੀਆਂ ਆਉਂਦੀਆਂ ਹਨ, ਦੂਜਾ ਤੀਜਾ ਹਨਾ ਵੀ ਉਹਦੇ ਵਿੱਚ ਕੋਈ ਕਮੀ ਪੇਸ਼ੀ ਹੋਈ ਤਾਂ ਤੁਸੀਂ ਜ਼ਰੂਰ ਚੀਜ਼ ਛੱਡ ਕੇ ਜਾ ਸਕਦੇ ਹੋ।
ਹਾਂਜੀ ਹਾਂਜੀ ਆਪਣੀ ਤਸੱਲੀ ਕਰੋ ਵੀਰ ਜੀ, ਬਿਲਕੁਲ ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਕਰੋ।
ਮੇਨ ਗੱਲ ਇਹ ਆ, ਆਪਦੀ ਤਸੱਲੀ ਕਰੋ।
ਗੱਭਣ ਵੀ ਚੈੱਕ ਕਰਕੇ ਲਓ, ਬਾਕੀ ਪਿੱਛੇ ਦੀ ਆਪਣੀ ਗਰੰਟੀ ਆ।
ਹਾਂਜੀ
ਬਾਕੀ ਆਪਣੀ ਸਾਰੀਆਂ ਵੱਛੀਆਂ ਠੰਡੀਆਂ ਹੁੰਦੀਆਂ ਬਾਈ ਜੀ, ਕੋਈ ਗੱਲ ਨਹੀਂ ਇਹੋ ਜਿਹੀ ਕੋਈ ਲੱਤ ਚੁੱਕੂਗੀ। ਆ ਵੇਖ ਲਓ ਤੁਹਾਡੇ ਸਾਹਮਣੇ, ਬਿਲਕੁਲ ਸੀਲ ਹੋਣਗੇ ਮਾਲ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ
ਬਾਕੀ ਦੰਦਾਂ ਦੀ ਖੀਰੀਆਂ ਚੌਗੀਆਂ ਵੱਡੀਆਂ ਵਹਿੜਾਂ ਵੀ ਆਉਂਦੀਆਂ ਬਾਈ ਜੀ ਆਪਣੇ ਤੋਂ, ਚਾਲੀ ਪਲੱਸ ਵਾਲੀਆਂ ਵੀ, ਪੰਜਾਹ ਪਲੱਸ ਵਾਲੀਆਂ ਵੀ, ਜਦੋਂ ਮਰਜ਼ੀ ਚੌਵੀ ਘੰਟੇ ਡਿਲੀਵਰੀ ਆ।
ਜੀ,
ਕੱਲ੍ਹ ਨੂੰ ਹੋਰ ਆਉਣਗੀਆਂ, ਪਰਸੋਂ ਨੂੰ ਹੋਰ ਹੁੰਦੀਆਂ ਬਾਈ ਜੀ, ਰੋਜ਼ ਦੀ ਰੋਜ਼ ਵੱਖੋ ਵੱਖਰੀਆਂ ਹੁੰਦੀਆਂ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਸਮੇਂ-ਸਮੇਂ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਲਿਓ ਵੀਰ ਗੁਰਸਾਹਿਬ ਦੇ ਨਾਲ, ਤੇ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਚਲੋ।